ਯਾਨੀ ਇੱਕ ਦੇਸ਼ ਇੱਕ ਚੋਣ ਦਾ। ਹਾਲਾਂਕਿ ਇਹ ਮੁੱਦਾ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਹੈ, ਪਰ ਇਸ ਮੁੱਦੇ ਨੂੰ ਲੈ ਕੇ ਬਹੁਤ ਸਾਰੀਆਂ ਰਾਵਾਂ, ਖਾਸ ਕਰਕੇ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ, ਜਿਹੜੀਆਂ ਵੀ ਉਹਨਾਂ ਦੀਆਂ ਸਹਿਯੋਗੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਤਾਂ News18 ਹੁਣ ਲੈ ਕੇ ਆਇਆ ਹੈ one nation one election ਤੇ ਇੱਕ ਬਹੁਤ ਵੱਡਾ ਸਰਵੇਅ, ਜਿਹੜਾ ਉਨੱਤੀ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਕੀਤਾ ਗਿਆ, ਯਾਨੀ ਰੈਂਡਮਲੀ ਜਿਵੇਂ ਜਿਸ ਤਰੀਕੇ ਨਾਲ ਓਪੀਨੀਅਨ ਪੋਲ ਹੁੰਦੇ ਆ ਜਾਂ ਐਗਜ਼ਿਟ ਪੋਲਸ ਹੁੰਦੇ ਆ, ਉਸ ਤਰੀਕੇ ਨਾਲ ਰੈਂਡਮਲੀ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ ਉਨੱਤੀ ਸੂਬਿਆਂ ਦੇ। ਇੱਕ ਇੱਕ ਕਰਕੇ ਅਸੀਂ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਦਿਖਾਵਾਂਗੇ, ਦੱਸਾਂਗੇ। News18 ਨੇ ਪੰਤਾਲੀ ਸੌ ਤੋਂ ਜ਼ਿਆਦਾ ਲੋਕਾਂ ਦੀ ਰਾਏ ਜਾਣੀ ਹੈ, ਜਿਹਦੇ ਵਿੱਚ ਅੱਸੀ ਫੀਸਦੀ ਲੋਕ ਜਿਹੜੇ ਨੇ ਉਹ one nation one election ਦੇ ਫੈਸਲੇ ਤੋਂ ਸਹਿਮਤ ਨਜ਼ਰ ਆਏ ਨੇ। ਸੋਲਾਂ ਫੀਸਦੀ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਹੈ ਇੱਕ ਦੇਸ਼ ਇੱਕ ਚੋਣ ਦਾ। ਤਿੰਨ ਪੁਆਇੰਟ ਨੌਂ ਫੀਸਦੀ ਲੋਕਾਂ ਦੀ ਕੋਈ ਵੀ ਪ੍ਰਤੀਕਿਰਿਆ ਨਹੀਂ। ਤੇਈ ਦਸੰਬਰ ਤੇਈ ਦਸੰਬਰ ਤੋਂ ਇਕੱਤੀ ਦਸੰਬਰ ਦੇ ਵਿਚਾਲੇ ਜਿਹੜਾ ਹੈ ਇਹ ਸਰਵੇ ਕੀਤਾ ਗਿਆ ਹੈ। ਤਿੰਨ ਪੁਆਇੰਟ ਨੌਂ ਫੀਸਦੀ ਲੋਕਾਂ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਹੁਣ ਅਸੀਂ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਜਿਹੜਾ ਹੈ ਇਹ ਸਾਰਾ ਦਿਖਾਵਾਂਗੇ। ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਸਕਰੀਨ ਤੇ ਅਸੀਂ ਸਮਝਾਵਾਂਗੇ ਕਿ ਇਹ ਸਰਵੇ ਕਿਸ ਤਰੀਕੇ ਨਾਲ ਅਮਲ ਦੇ ਵਿੱਚ ਲਿਆਂਦਾ ਗਿਆ ਔਰ ਕਿਵੇਂ ਲੋਕਾਂ ਨੇ ਆਪਣੀ ਰਾਏ ਦਿੱਤੀ, ਕੀ ਕੁਝ ਕਿਹਾ ਇੱਕ ਦੇਸ਼ ਇੱਕ ਚੋਣ ਦੇ ਮਸਲੇ ਤੇ। ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਥੋੜਾ ਜਿਹਾ ਗ੍ਰਾਫਿਕਸ ਤੇ ਜਾਣ ਤੋਂ ਪਹਿਲਾਂ ਇਹ ਸਮਝਾ ਦਈਏ ਕਿ ਇੱਕ ਦੇਸ਼ ਇੱਕ ਚੋਣ ਦਾ ਮਤਲਬ ਕੀ ਹੈ। ਜਿਹੜੇ ਦਰਸ਼ਕ ਇਸ ਬਾਰੇ ਪੂਰੀ ਤਰ੍ਹਾਂ ਨਹੀਂ ਜਾਣਦੇ, ਉਹਨਾਂ ਦੇ ਲਈ ਇਹ ਹੈ ਕਿ ਇੱਕ ਦੇਸ਼ ਇੱਕ ਚੋਣ ਦਾ ਮਤਲਬ ਹੈ ਕਿ ਪੂਰੀਆਂ ਚੋਣਾਂ, ਪੂਰੇ ਦੇਸ਼ ਦੇ ਵਿੱਚ ਚੋਣਾਂ, ਚਾਹੇ ਉਹ ਲੋਕ ਸਭਾ, ਚਾਹੇ ਉਹ ਵਿਧਾਨ ਸਭਾ, ਚਾਹੇ ਉਹ ਪੰਚਾਇਤਾਂ, ਚਾਹੇ ਉਹ ਨਗਰ ਨਿਗਮ, ਕਿਸੇ ਵੀ ਤਰ੍ਹਾਂ ਦੀਆਂ ਚੋਣਾਂ ਨੇ, ਉਹ ਇੱਕੇ ਵਾਰੀ ਇਕੱਠੀਆਂ ਕਰਵਾ ਲਈਆਂ ਜਾਣ। ਭਾਵੇਂ ਉਹ ਚੋਣਾਂ ਛੇ ਮਹੀਨੇ ਤੱਕ ਚੱਲਦੀਆਂ ਰਹਿਣ, ਪਰ ਉਸ ਤੋਂ ਬਾਅਦ ਸਾਢੇ ਚਾਰ ਸਾਲ ਦੇਸ਼ ਦੇ ਵਿੱਚ ਕਿਸੇ ਸੂਬੇ 'ਚ ਕੋਈ ਚੋਣ ਨਾ ਆਵੇ। ਹਾਲਾਂਕਿ ਇੱਕ ਬੜਾ ਵੱਡਾ ਪ੍ਰੋਜੈਕਟ ਹੈ, ਇਸ ਨੂੰ ਲਾਗੂ ਕਰਨਾ ਬਹੁਤ ਟੇਢੀ ਖੀਰ ਹੈ, ਪਰ ਇਸ ਤੇ ਕੰਮ ਚੱਲ ਰਿਹਾ ਹੈ। ਔਰ ਸਭ ਤੋਂ ਪਹਿਲਾਂ ਤਾਂ ਇਸ ਤੇ ਗੱਲ ਹੈ ਇੱਕ ਆਮ ਰਾਏ ਬਣਾਉਣ ਦੀ, ਇੱਕ ਸਹਿਮਤੀ ਬਣਾਉਣ ਦੀ ਜਾਂ ਇੱਕ ਬਹੁਮਤ ਲੈਣ ਦੀ, ਕਿਉਂਕਿ ਜੇ ਬਹੁਮਤ ਹੋਏਗਾ ਤਾਂ ਹੀ ਇਹ ਫੈਸਲਾ ਲਾਗੂ ਹੋ ਪਾਏਗਾ। ਜੇ ਵਿਰੋਧ ਦੇ ਸੁਰ ਜ਼ਿਆਦਾ ਹੋਏ ਤਾਂ ਫਿਰ ਫੈਸਲਿਆਂ ਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ। ਹੁਣ ਅਸੀਂ ਆਉਣੇ ਆ ਸਰਵੇ ਤੇ, ਲੋਕਾਂ ਦੀ ਰਾਏ ਕੀ ਹੈ। News18 ਵੱਲੋਂ ਇੱਕ ਵੱਡਾ ਸਰਵੇ ਕੀਤਾ ਗਿਆ ਹੈ O N O O N O E ਯਾਨੀ one nation one election, ਇੱਕ ਦੇਸ਼ ਇੱਕ ਚੋਣ ਦੇ ਉੱਤੇ। ਅਸੀਂ ਇਹ ਸਵਾਲ ਜਿਹੜੇ ਇੱਕ ਇੱਕ ਕਰਕੇ ਦਿਖਾ ਰਹੇ ਹਾਂ। ਅਸੀਂ ਪੁੱਛਿਆ ਹੈ ਲੋਕਾਂ ਨੂੰ ਕਿ ਤੁਸੀਂ ਲੋਕ ਸਭਾ ਤੇ ਸਾਰੀਆਂ ਵਿਧਾਨ ਸਭਾ ਇੱਕੋ ਸਮੇਂ ਕਰਵਾਉਣ ਦੇ ਫੈਸਲੇ ਦੇ ਨਾਲ ਸਹਿਮਤ ਹੋ? ਯਾਨੀ ਇੱਕੋ ਵੇਲੇ ਇੱਕ ਦਿਨ ਦੇ ਵਿੱਚ ਤੇ ਉਹ ਨਹੀਂ ਹੋ ਸਕਦੀਆਂ, ਕਈ ਮਹੀਨੇ ਲੱਗਦੇ ਨੇ ਉਸ ਨੂੰ ਕਰਵਾਉਣ ਦੇ ਵਿੱਚ, ਪਰ ਇੱਕੋ ਵਾਰੀ ਨਿਪਟਾ ਦਿੱਤੀਆਂ ਜਾਣ। ਤਾਂ ਅੱਸੀ ਫੀਸਦੀ ਲੋਕਾਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ। ਇਹ ਬੜਾ ਵੱਡਾ ਅੰਕੜਾ ਹੈ। ਅੱਸੀ ਫੀਸਦੀ ਲੋਕਾਂ ਵੱਲੋਂ ਹਾਂ ਦੇ ਵਿੱਚ ਜਵਾਬ ਦਿੱਤਾ ਗਿਆ।
ਸੋਲਾਂ ਪਰਸੈਂਟ ਲੋਕਾਂ ਨੇ ਕਿਹਾ ਕਿ ਨਹੀਂ, ਅਸੀਂ ਇਸ ਨਾਲ ਸਹਿਮਤ ਨਹੀਂ ਹਾਂ, ਔਰ ਚਾਰ ਪਰਸੈਂਟ ਲੋਕਾਂ ਨੇ ਕਿਹਾ ਕਿ ਉਹ ਕੁਝ ਕਹਿ ਨਹੀਂ ਸਕਦੇ, ਯਾਨੀ ਹਾਂ ਵੀ ਹੋ ਸਕਦੀ ਹੈ, ਨਾ ਵੀ ਹੋ ਸਕਦੀ ਹੈ, ਉਹਨਾਂ ਦੀ ਇਸ ਬਾਰੇ ਕੋਈ ਰਾਏ ਨਹੀਂ ਹੈ। ਸੋ ਜਿਹੜੀ ਵੱਡੀ ਫਿਗਰ ਹੈ, ਅੱਸੀ ਪਰਸੈਂਟ ਲੋਕ ਇੱਕ ਦੇਸ਼ ਇੱਕ ਚੋਣ ਦੇ ਪੱਖ 'ਚ ਨੇ ਕਿ ਇੱਕੋ ਵਾਰੀ ਇਹ ਚੋਣਾਂ ਨਿਬੇੜ ਦਿੱਤੀਆਂ ਜਾਣ, ਯਾਨੀ ਕਿਸੇ ਸੂਬੇ ਦੇ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਮੋਟੇ ਤੌਰ ਤੇ ਜੇ ਅਸੀਂ ਜ਼ਿਕਰ ਕਰੀਏ, ਬਾਕੀ ਪੰਚਾਇਤੀ ਜਾਂ ਨਗਰ ਨਿਗਮ ਇਲੈਕਸ਼ਨ ਹੁੰਦੇ ਆ, ਪਰ ਤੁਰੰਤ ਉਸੇ ਵੇਲੇ ਨਿਪਟਾ ਦਿੱਤੀਆਂ ਜਾਣ ਔਰ ਵਾਰ-ਵਾਰ ਲੋਕਾਂ ਤੇ ਚੋਣਾਂ ਦਾ ਬੋਝ ਨਾ ਪਵੇ। ਕਈ ਸੂਬੇ ਐਸੇ ਨੇ, ਤਕਰੀਬਨ ਸੂਬੇ ਐਸੇ ਨੇ ਜਿਹੜੇ ਪੂਰਾ ਸਾਲ ਇਲੈਕਸ਼ਨ ਮੋਡ ਦੇ ਵਿੱਚ ਹੀ ਚੱਲਦੇ ਰਹਿੰਦੇ ਨੇ। ਜੇ ਪੰਜਾਬ ਦਾ ਅਸੀਂ ਜ਼ਿਕਰ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਹਰ ਦੋ ਮਹੀਨਿਆਂ ਬਾਅਦ ਕੋਈ ਨਾ ਕੋਈ ਚੋਣ ਪੰਜਾਬ ਨੇ ਦੇਖੀ ਹੈ ਔਰ ਲਗਾਤਾਰ ਪੰਜਾਬ ਇਲੈਕਸ਼ਨ ਮੋਡ ਦੇ ਵਿੱਚ ਹੀ ਚੱਲ ਰਿਹਾ ਹੈ। ਸੋ ਐਸੇ ਵਿੱਚ ਚੋਣ ਜਾਬਤਾ ਜ਼ਿਆਦਾ ਸਮਾਂ ਲੱਗਿਆ ਰਹਿੰਦਾ ਹੈ, ਵਿਕਾਸ ਦੇ ਕੰਮ ਰੁਕ ਜਾਂਦੇ ਨੇ, ਐਸੇ ਤਰਕ ਦਿੱਤੇ ਜਾਂਦੇ ਨੇ ਪਾਰਟੀਆਂ ਵੱਲੋਂ ਜਿਨ੍ਹਾਂ ਨੇ ਇਸ ਫੈਸਲੇ ਨੂੰ ਲਾਗੂ ਕਰਨਾ ਹੈ। ਸੋ ਪਹਿਲਾ ਸਵਾਲ ਇਸ ਦੇ ਵਿੱਚ ਸਭ ਤੋਂ ਵੱਡਾ ਇਹ ਹੈ ਕਿ ਕਿੰਨੇ ਪਰਸੈਂਟ ਲੋਕ ਸਹਿਮਤ ਨੇ। ਦੂਜਾ ਸਵਾਲ ਇਸ ਦੇ ਵਿੱਚ ਆ ਜਾਂਦਾ ਕਿ ਇੱਕੋ ਸਮੇਂ ਚੋਣਾਂ ਦੇ ਨਾਲ ਜਨਤਾ ਦੇ ਪੈਸੇ ਦੀ ਬਚਤ ਹੋਏਗੀ ਤੇ ਖਰਚੇ ਘਟਣਗੇ। ਹੈ ਤੇ ਬੜਾ ਜ਼ਾਹਿਰ ਜਿਹਾ ਸਵਾਲ, ਪਰ ਲੋਕ ਇਸ ਤੇ ਕੀ ਕਹਿੰਦੇ ਨੇ? ਇਕਿਆਸੀ ਪੁਆਇੰਟ ਦੋ ਪਰਸੈਂਟ, ਇੱਥੇ ਪਰਸੈਂਟੇਜ ਉਸ ਨਾਲੋਂ ਵੀ ਵੱਧ ਗਈ। ਇਕਿਆਸੀ ਪੁਆਇੰਟ ਦੋ ਪਰਸੈਂਟ ਲੋਕਾਂ ਨੇ ਕਿਹਾ ਕਿ ਯੈਸ, ਹਾਂ, ਇਸ ਦੇ ਨਾਲ ਪੈਸੇ ਦੀ, ਖਰਚੇ ਦੀ ਔਰ ਸਮੇਂ ਦੀ ਬਚਤ ਹੋਏਗੀ। ਤੇਰਾਂ ਪਰਸੈਂਟ ਲੋਕਾਂ ਨੇ, ਤੇਰਾਂ ਪੁਆਇੰਟ ਇੱਕ ਪਰਸੈਂਟ ਲੋਕਾਂ ਨੇ ਕਿਹਾ ਕਿ ਨਹੀਂ, ਅਸੀਂ ਇਸ ਦੇ ਨਾਲ ਸਹਿਮਤ ਨਹੀਂ, ਔਰ ਪੰਜ ਪੁਆਇੰਟ ਸੱਤ ਪਰਸੈਂਟ ਲੋਕਾਂ ਨੇ ਕਿਹਾ ਕਿ ਅਸੀਂ ਇਸ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਇਸ ਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ। ਪਰ ਵੱਡਾ ਤਬਕਾ, ਅੱਸੀ ਪਰਸੈਂਟ ਤੋਂ ਜ਼ਿਆਦਾ ਲੋਕ ਇਹ ਮੰਨਦੇ ਨੇ ਕਿ ਹਾਂ, ਇਸ ਦੇ ਨਾਲ ਜਨਤਾ ਦੇ ਪੈਸੇ ਦੀ, ਖਰਚੇ ਦੀ ਔਰ ਸਮੇਂ ਦੀ ਬਚਤ ਹੋਏਗੀ, ਕਿਉਂਕਿ ਆਮ ਤੌਰ ਤੇ ਜਦੋਂ ਵੀ ਕਿਸੇ ਜਗ੍ਹਾ ਤੇ ਇਲੈਕਸ਼ਨ ਹੁੰਦਾ ਹੈ ਤੇ ਉਸ ਤੇ ਜਿੰਨਾ ਵੀ ਖਰਚਾ ਆਉਂਦਾ ਹੈ, ਉਹ ਖਰਚਾ ਜਨਤਾ ਵੱਲੋਂ ਭਰੇ ਗਏ ਟੈਕਸ ਦੇ ਵਿੱਚੋਂ ਖਰਚਿਆ ਜਾਂਦਾ ਹੈ। ਜਨਤਾ ਵੱਲੋਂ ਭਰੇ ਗਏ ਟੈਕਸ ਤੋਂ ਇਹ ਖਰਚਾ ਜਿਹੜਾ ਹੈ ਉਸ ਤੇ ਕੀਤਾ ਜਾਂਦਾ ਹੈ। ਇਸ ਕਰਕੇ ਬੜਾ ਸਿੱਧਾ ਸਵਾਲ ਇਸ ਦੇ ਨਾਲ ਜੁੜਿਆ ਕਿ ਜੇ ਕਿਸੇ ਸੂਬੇ ਦੇ ਵਿੱਚ ਵਾਰ-ਵਾਰ ਇਲੈਕਸ਼ਨ ਕਰਾਏ ਜਾਣਗੇ, ਕੁਝ-ਕੁਝ ਮਹੀਨਿਆਂ ਦੇ ਵਕਫੇ ਤੇ ਕਰਾਏ ਜਾਣਗੇ, ਤਾਂ ਉਸ ਦਾ ਬੋਝ ਅਸਿੱਧੇ ਰੂਪ ਦੇ ਵਿੱਚ ਜਨਤਾ ਤੇ ਹੀ ਪੈਣਾ ਹੈ। ਅਗਲਾ ਸਵਾਲ ਕਿ ਇੱਕੋ ਸਮੇਂ ਚੋਣਾਂ ਜਿਹੜਾ ਹੈ, ਇੱਕੋ one one nation one election ਦੇ ਨਾਲ ਟ੍ਰੈਫਿਕ ਜਾਮ ਤੇ ਸਕੂਲ ਬੰਦ ਹੋਣ ਵਰਗੀਆਂ ਰੁਕਾਵਟਾਂ ਘਟਣਗੀਆਂ। ਇਹ ਵੀ ਇੱਕ ਬੜਾ ਵਾਜਿਬ ਸਵਾਲ ਹੈ ਕਿ ਜਦੋਂ ਇਲੈਕਸ਼ਨ ਹੁੰਦੇ ਨੇ ਤਾਂ ਪੁਲਿਸ ਦੀ ਨਫਰੀ ਇੰਨੀ ਜ਼ਿਆਦਾ ਹੁੰਦੀ ਹੈ, ਸਿਕਿਉਰਿਟੀ ਫੋਰਸਿਸ ਇੰਨੀਆਂ ਹੁੰਦੀਆਂ ਨੇ ਕਿ ਕਈ ਰਸਤੇ ਬਲੌਕ ਕਰ ਦਿੱਤੇ ਜਾਂਦੇ ਨੇ, ਬਹੁਤ ਤਰ੍ਹਾਂ ਦੀ ਸਖਤੀ ਕਰ ਦਿੱਤੀ ਜਾਂਦੀ ਹੈ, ਧਾਰਾ ਇੱਕ ਸੌ ਚੁਤਾਲੀ ਲਾ ਦਿੱਤੀਆਂ ਜਾਂਦੀਆਂ ਨੇ। ਉਸ ਦੇ ਨਾਲ ਰੋਜ਼ਾਨਾ ਦੇ ਕੰਮਕਾਜ ਤੇ ਅਸਰ ਪੈਂਦਾ। ਮੋਟੇ ਤੌਰ ਤੇ ਜੇ ਸਵਾਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇੱਥੇ ਵੀ ਅੱਸੀ ਪਰਸੈਂਟ ਤੋਂ ਜ਼ਿਆਦਾ ਲੋਕਾਂ ਨੇ, ਅੱਸੀ ਪੁਆਇੰਟ ਅੱਠ ਪਰਸੈਂਟ ਲੋਕਾਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਯੈਸ, ਇਸ ਦੇ ਨਾਲ ਸਕੂਲ ਜਿਹੜੇ ਨੇ ਉਹਨਾਂ ਦੀ ਪੜ੍ਹਾਈ ਤੇ, ਕਿਉਂਕਿ ਸਭ ਤੋਂ ਵੱਧ ਡਿਊਟੀ ਅਧਿਆਪਕਾਂ ਦੀ ਲੱਗਦੀ ਹੈ, ਮੋਟੇ ਤੌਰ ਤੇ ਅਧਿਆਪਕ ਇਸ ਗੱਲ ਨੂੰ ਸਮਝਦੇ ਹੋਣਗੇ, ਸਭ ਤੋਂ ਵੱਧ ਡਿਊਟੀ ਉਹਨਾਂ ਦੀ ਲੱਗਦੀ ਹੈ ਇਲੈਕਸ਼ਨਾਂ ਦੇ ਵਿੱਚ। ਹੋਰ ਬਹੁਤ ਸਾਰੇ ਮਹਿਕਮਿਆਂ ਦੇ ਸਰਕਾਰੀ ਕਰਮਚਾਰੀ ਨੇ ਜਿਨ੍ਹਾਂ ਦੀ ਡਿਊਟੀ ਲੱਗਦੀ ਹੈ, ਪਰ ਸਕੂਲਾਂ ਦੇ ਟ੍ਰੈਫਿਕ ਜਾਮ ਤੇ ਸਕੂਲ ਬੰਦ ਹੋਣ ਵਰਗੇ ਹਾਲਾਤ ਘੱਟੋ ਘੱਟ ਜਿਸ ਦਿਨ ਵੋਟਾਂ ਪੈਂਦੀਆਂ ਨੇ ਜਾਂ ਗਿਣਤੀ ਹੁੰਦੀ ਹੈ ਉਸ ਦਿਨ ਤਾਂ ਬਣ ਹੀ ਜਾਂਦੇ ਆ, ਉਸ ਤੋਂ ਛੁਟਕਾਰਾ ਮਿਲੇਗਾ।
ਇਹ ਸਵਾਲ ਵੀ ਇਸ ਦੇ ਵਿੱਚ ਰੱਖਿਆ ਗਿਆ, ਜੋ ਸਰਵੇ ਕੀਤਾ ਗਿਆ, ਵੱਖ-ਵੱਖ ਉਨੱਤੀ ਸੂਬਿਆਂ ਦੇ ਲੋਕਾਂ ਤੋਂ ਇਹ ਚੀਜ਼ਾਂ ਪੁੱਛੀਆਂ ਗਈਆਂ। ਹੁਣ ਅਗਲੇ ਸਵਾਲ ਵੱਲ ਵਧਦੇ ਹਾਂ। ਅਗਲੇ ਸਵਾਲ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕੀ ਕੁਛ ਰਿਹਾ। ਅਗਲਾ ਸਵਾਲ ਜਿਹੜਾ ਹੈ, ਉਸ ਦੇ ਵਿੱਚ ਹੈ ਕਿ ਕੀ one nation one election ਦੇ ਨਾਲ ਕੌਮੀ ਪਾਰਟੀਆਂ ਦੇ ਦਬਦਬੇ ਨਾਲ ਛੋਟੀਆਂ ਪਾਰਟੀਆਂ ਨੂੰ ਨੁਕਸਾਨ ਹੋਏਗਾ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਆਮ ਤੌਰ ਤੇ ਧਾਰਨਾ ਮੰਨੀ ਜਾਂਦੀ ਹੈ ਕਿ ਲੋਕ ਸਭਾ ਦੇ ਇਸ਼ੂਜ਼ ਹੋਰ ਹੁੰਦੇ ਨੇ, ਲੋਕ ਸਭਾ ਦੇ ਵਿੱਚ ਲੋਕ ਪ੍ਰਧਾਨ ਮੰਤਰੀ ਨੂੰ ਸੋਚ ਕੇ ਵੋਟ ਪਾਉਂਦੇ ਨੇ ਤੇ ਵਿਧਾਨ ਸਭਾ ਦੇ ਵਿੱਚ ਲੋਕ ਸੂਬਿਆਂ ਦੇ ਜਿਹੜਾ ਹੈ ਸਰਕਮਸਟੈਂਸਿਸ ਦੇ ਹਿਸਾਬ ਨਾਲ ਆਪਣੇ ਵੋਟ ਦਾ ਵੋਟ ਦੀ ਚੋਣ ਕਰਦੇ ਨੇ ਕਿ ਕਿਹਨੂੰ ਪਾਉਣੀ ਹੈ। ਪਰ ਇੱਥੇ ਸਵਾਲ ਇਹ ਹੈ ਕਿ ਕੌਮੀ ਪਾਰਟੀ, ਯਾਨੀ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਉਹਨਾਂ ਦੇ ਦਬਦਬੇ ਨਾਲ ਛੋਟੀਆਂ ਪਾਰਟੀਆਂ ਕਹਿ ਲਈਏ ਜਾਂ ਜਿਹੜੀਆਂ ਸਟੇਟ ਸੈਂਟਰਿਕ ਨੇ, ਸੂਬੇ ਦੀਆਂ ਪਾਰਟੀਆਂ ਨੇ, ਕੀ ਉਹਨਾਂ ਨੂੰ ਫਰਕ ਪੈ ਸਕਦਾ ਹੈ? ਤਾਂ ਉਨਤਾਲੀ ਪਰਸੈਂਟ ਲੋਕਾਂ ਨੇ ਇੱਥੇ ਹਾਂ ਦੇ ਵਿੱਚ ਜਵਾਬ ਦਿੱਤਾ ਹੈ। ਉਨਤਾਲੀ ਪੁਆਇੰਟ ਇੱਕ ਪਰਸੈਂਟ ਨੇ ਕਿਹਾ ਕਿ ਹਾਂ, ਇਸ ਦਾ ਛੋਟੀਆਂ ਪਾਰਟੀਆਂ ਨੂੰ, ਜਿਹੜੀਆਂ ਰੀਜਨਲ ਪਾਰਟੀਆਂ ਸੀ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਸੂਬਾਈ ਪਾਰਟੀਆਂ, ਉਹਨਾਂ ਨੂੰ ਨੁਕਸਾਨ ਹੋਏਗਾ। ਉਣੰਜਾ ਪੁਆਇੰਟ ਚਾਰ ਪਰਸੈਂਟ ਲੋਕਾਂ ਨੇ ਕਿਹਾ, ਤਬਕਾ ਇੱਥੇ ਵੀ ਵੱਡਾ ਹੈ, ਜਿਨ੍ਹਾਂ ਨੇ ਕਿਹਾ ਕਿ ਨੁਕਸਾਨ ਨਹੀਂ ਹੋਏਗਾ, ਛੋਟੀਆਂ ਪਾਰਟੀਆਂ ਨੂੰ ਕੋਈ ਫਰਕ ਨਹੀਂ ਪਏਗਾ ਕੌਮੀ ਪਾਰਟੀਆਂ ਦੇ ਦਬਦਬੇ ਨਾਲ। ਔਰ ਗਿਆਰਾਂ ਪੁਆਇੰਟ ਚਾਰ ਪਰਸੈਂਟ ਲੋਕਾਂ ਨੇ ਕਿਹਾ ਕਿ ਅਸੀਂ ਇਸ ਬਾਰੇ ਕੁਝ ਕਹਿ ਨਹੀਂ ਸਕਦੇ। ਸੋ ਇਹ ਮੋਟੇ ਤੌਰ ਤੇ ਹੈ, ਉਨੱਤੀ ਸੂਬਿਆਂ ਦੇ ਪੰਤਾਲੀ ਸੌ ਤੋਂ ਜ਼ਿਆਦਾ ਲੋਕਾਂ ਦੀ ਇਹ ਰਾਏ ਹੈ, ਰੈਂਡਮਲੀ ਸਿਲੈਕਟ ਕੀਤਾ ਜਾਂਦਾ ਹੈ ਜਿਨ੍ਹਾਂ ਲੋਕਾਂ ਤੋਂ ਰਾਏ ਪੁੱਛੀ ਜਾਂਦੀ ਹੈ ਔਰ ਉਹਦੇ ਨਾਲ ਇੱਕ ਮੋਟਾ ਅੰਕੜਾ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਉਸ ਤੋਂ ਬਾਅਦ ਅਗਲੇ ਸਵਾਲ ਤੇ ਆਉਣੇ ਆ। ਅਗਲਾ ਸਵਾਲ ਇਸ ਦੇ ਵਿੱਚ ਪੁੱਛਿਆ ਗਿਆ ਕਿ ਕੀ ਇੱਕ ਦੇਸ਼ ਇੱਕ ਚੋਣ ਦੇ ਨਾਲ ਰਾਸ਼ਟਰੀ ਤੇ ਖੇਤਰੀ ਮੁੱਦਿਆਂ ਨੂੰ ਸੁਲਝਾਉਣ ਦੇ ਵਿੱਚ ਮਦਦ ਮਿਲੇਗੀ? ਇਹ ਵੀ ਬੜਾ ਵੱਡਾ ਸਵਾਲ ਹੈ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕੌਮੀ ਮੁੱਦੇ ਅਲੱਗ ਹੁੰਦੇ ਨੇ ਔਰ ਸਟੇਟਾਂ ਦੇ ਮੁੱਦੇ ਅਲੱਗ ਹੁੰਦੇ ਨੇ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਦੋਂ ਲੋਕ ਵੱਡੇ ਸੰਦਰਭ ਦੇ ਵਿੱਚ ਦੇਸ਼ ਦੇ ਮੁੱਦਿਆਂ ਦੇ ਸੰਦਰਭ 'ਚ ਵੋਟ ਪਾਉਂਦੇ ਆ ਤੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਉਦੋਂ ਸੂਬਿਆਂ ਦੇ ਇਸ਼ੂਜ਼ ਦੇਖ ਕੇ ਵੋਟਾਂ ਪਾਈਆਂ ਜਾਂਦੀਆਂ। ਸੋ ਕੀ ਇਕੱਠੇ ਚੋਣਾਂ ਹੋਣ ਨਾਲ ਉਹਨਾਂ ਦੋਨੇ ਮੁੱਦਿਆਂ ਨੂੰ ਇਕੱਠੇ ਸੁਲਝਾਉਣ ਦੇ ਵਿੱਚ ਮਦਦ ਮਿਲੇਗੀ, ਚਾਹੇ ਕੇਂਦਰੀ ਹੋਣ ਚਾਹੇ ਸੂਬਾਈ ਹੋਣ? ਤਾਂ ਇਕਹੱਤਰ ਪਰਸੈਂਟ ਲੋਕਾਂ ਨੇ, ਇਕਹੱਤਰ ਤੋਂ ਜ਼ਿਆਦਾ, ਇਕਹੱਤਰ ਪੁਆਇੰਟ ਛੇ ਪਰਸੈਂਟ ਲੋਕਾਂ ਨੇ ਕਿਹਾ ਕਿ ਯੈਸ, ਹਾਂ, ਇਸ ਦੇ ਨਾਲ ਉਹਨਾਂ ਮੁੱਦਿਆਂ ਨੂੰ ਸੁਲਝਾਉਣ 'ਚ ਮਦਦ ਮਿਲੇਗੀ। ਸਤਾਰਾਂ ਪੁਆਇੰਟ ਸੱਤ ਪਰਸੈਂਟ ਲੋਕਾਂ ਨੇ ਕਿਹਾ ਕਿ ਨਹੀਂ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੇਗੀ ਔਰ ਦਸ ਪੁਆਇੰਟ ਸੱਤ ਪਰਸੈਂਟ ਲੋਕਾਂ ਨੇ ਕਿਹਾ ਕਿ ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਇਹ ਵੀ ਸਵਾਲ ਬੜਾ ਇੰਪੋਰਟੈਂਟ ਸੀ। ਇਸ ਤੋਂ ਅਗਲੇ ਸਵਾਲ ਤੇ ਹੁਣ ਅਸੀਂ ਆਉਣੇ ਆ। ਅਗਲੇ ਸਵਾਲ ਦੇ ਵਿੱਚ ਅਸੀਂ ਪੁੱਛਿਆ ਹੈ ਕਿ ਕੀ ਇੱਕੋ ਦਿਨ ਰਾਸ਼ਟਰੀ ਤੇ ਸੂਬਾਈ ਚੋਣਾਂ, ਯਾਨੀ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਦੇ ਲਈ ਵੋਟ ਪਾਉਣ ਨੂੰ ਲੈ ਕੇ ਕਨਫਿਊਜ਼ਨ ਹੋਏਗੀ?
ਇਹ ਵੀ ਬੜਾ ਵੱਡਾ ਸਵਾਲ ਹੈ, ਕਿਉਂਕਿ ਵਾਰ-ਵਾਰ ਅਸੀਂ ਉਸੇ ਚੀਜ਼ ਦਾ ਜ਼ਿਕਰ ਕਰਦੇ ਹਾਂ ਕਿ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ, ਕਈ ਵਾਰੀ ਚਿਹਰਿਆਂ ਨੂੰ ਮੁੱਖ ਰੱਖ ਕੇ ਵੀ ਲੋਕ ਆਪਣੇ ਵੋਟ ਪਾਉਣ ਦੇ ਫੈਸਲੇ ਦਾ ਇਸਤੇਮਾਲ ਕਰਦੇ ਆ, ਵੋਟ ਪਾਉਣ ਦੇ ਹੱਕ ਦਾ ਇਸਤੇਮਾਲ ਕਰਦੇ ਆ ਜਾਂ ਸੋਚਦੇ ਆ, ਕਿਉਂਕਿ ਸੂਬੇ ਦੀ ਸਿਆਸਤ ਨੂੰ ਲੋਕ ਅਲੱਗ ਨਜ਼ਰੀਏ ਨਾਲ ਦੇਖਦੇ ਆ, ਕੇਂਦਰ ਦੀ ਸਿਆਸਤ ਨੂੰ, ਦੇਸ਼ ਦੀ ਸਿਆਸਤ ਨੂੰ ਅਲੱਗ ਨਜ਼ਰੀਏ ਨਾਲ ਦੇਖਦੇ ਆ। ਤਾਂ ਇਸ ਦੇ ਵਿੱਚ ਛੱਤੀ ਪੁਆਇੰਟ ਦੋ ਪਰਸੈਂਟ ਲੋਕਾਂ ਨੇ ਕਿਹਾ ਕਿ ਹਾਂ, ਕਨਫਿਊਜ਼ਨ ਹੋਏਗੀ, ਕਿਉਂਕਿ ਦੋ ਵੋਟਾਂ ਜਦੋਂ ਤੁਸੀਂ ਪਾਉਣੀਆਂ ਹੋਣਗੀਆਂ ਤਾਂ ਉੱਥੇ ਤੁਸੀਂ ਜੇ ਤੇ ਪਾਰਟੀ ਦੇ ਕੈਡਰ ਹੋ, ਪੱਕੇ ਕੈਡਰ ਤਾਂ ਇੱਕੋ ਪਾਰਟੀ ਨੂੰ ਭੁਗਤਦੇ ਆ, ਪਰ ਬਹੁਤ ਲੋਕ ਐਸੇ ਆ ਜਿਹੜੇ ਮੌਕੇ ਤੇ ਫੈਸਲਾ ਲੈਂਦੇ ਆ। ਸੋ ਉਹਨਾਂ ਦੇ ਲਈ ਇਹ ਦੁਚਿੱਤੀ ਪਰਿਸਥਿਤੀ ਹੋ ਸਕਦੀ ਹੈ, ਕਨਫਿਊਜ਼ਨ ਹੋ ਸਕਦੀ ਹੈ। ਪਰ ਛੱਤੀ ਪਰਸੈਂਟ ਲੋਕਾਂ ਨੇ ਕਿਹਾ ਕਿ ਹਾਂ, ਹੋ ਸਕਦੀ ਹੈ, ਪਰ ਪਚਵੰਜਾ ਪੁਆਇੰਟ ਨੌਂ ਯਾਨੀ ਕਰੀਬ ਛਪੰਜਾ ਪਰਸੈਂਟ ਲੋਕਾਂ ਨੇ ਕਿਹਾ ਕਿ ਕੋਈ ਕਨਫਿਊਜ਼ਨ ਨਹੀਂ ਹੋਏਗੀ, ਆਪੇ ਫੈਸਲਾ ਲੈ ਲੈਣਗੇ ਲੋਕ। ਸੱਤ ਪੁਆਇੰਟ ਨੌਂ ਪਰਸੈਂਟ ਨੇ ਕਿਹਾ ਕਿ ਅਸੀਂ ਇਸ ਬਾਰੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇਸ ਦੇ ਵਿੱਚ ਇੱਕ ਇਸ਼ੂ ਇਹ ਵੀ ਹੈ ਕਿ ਹਾਲੇ ਤੱਕ ਇਹ ਚੀਜ਼ ਲਾਗੂ ਨਹੀਂ ਹੋਈ, ਹਾਲੇ ਇਹ ਸਿਰਫ ਪੁੱਛਿਆ ਜਾ ਰਿਹਾ ਹੈ। ਪਰ ਜਦੋਂ ਚੀਜ਼ ਇੰਪਲੀਮੈਂਟ ਹੋ ਜਾਂਦੀ ਹੈ, ਨਵੇਂ ਕਾਨੂੰਨ ਬਣ ਜਾਂਦੇ ਨੇ, ਤਾਂ ਫਿਰ ਲੋਕ ਉਸੇ ਹਿਸਾਬ ਨਾਲ ਆਪਣੇ ਆਪ ਨੂੰ ਢਾਲ ਵੀ ਲੈਂਦੇ ਆ। ਅਕਸਰ ਇਹ ਚੀਜ਼ਾਂ ਅਸੀਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਵੀ ਦੇਖਦੇ ਹਾਂ। ਇਸ ਤੋਂ ਅਗਲੇ ਸਵਾਲ ਦਾ ਜ਼ਿਕਰ ਕਰਦੇ ਹਾਂ। ਉਸ ਤੋਂ ਅਗਲਾ ਸਵਾਲ ਇਸ ਦੇ ਵਿੱਚ ਪੁੱਛਿਆ ਗਿਆ ਕਿ ਕੀ ਇੱਕੋ ਦਿਨ ਸਾਰੀਆਂ ਚੋਣਾਂ ਕਰਵਾਉਣ ਦੇ ਨਾਲ ਵੋਟਰਾਂ ਦੀ ਗਿਣਤੀ ਦੇ ਵਿੱਚ ਸੁਧਾਰ ਹੋਏਗਾ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ, ਕਿਉਂਕਿ ਜੇ ਹਰ ਮਹੀਨੇ ਜਾਂ ਹਰ ਦੋ ਮਹੀਨੇ ਜਾਂ ਹਰ ਛੇ ਮਹੀਨੇ ਦੇ ਵਕਫੇ ਨਾਲ ਵੋਟਾਂ ਪੈਂਦੀਆਂ ਨੇ, ਤਾਂ ਕਈ ਵਾਰੀ ਲੋਕ ਵਾਰ-ਵਾਰ ਘਰੋਂ ਨਿਕਲ ਕੇ ਪੋਲਿੰਗ ਬੂਥ ਤੇ ਜਾ ਕੇ ਆਪਣੀ ਵੋਟ ਭੁਗਤਾਉਣ ਨੂੰ ਤਰਜੀਹ ਨਹੀਂ ਦਿੰਦੇ। ਸੋ ਜੇ ਇੱਕੋ ਦਿਨ ਵੋਟ ਹੈ ਤਾਂ ਬੰਦਾ ਸੋਚਦਾ ਕਿ ਅਸੀਂ ਇੱਕੋ ਵਾਰੀ ਜਾਣਾ ਤੇ ਇੱਕੋ ਵਾਰੀ ਦੋ ਵੋਟਾਂ ਪਾਉਣੀਆਂ ਜਾਂ ਤਿੰਨ ਪਾਉਣੀਆਂ ਜਾਂ ਚਾਰ ਪਾਉਣੀਆਂ, ਇੱਕੋ ਵਾਰੀ ਜਾ ਕੇ ਪਾਇਆਵਾਂਗੇ। ਕੀ ਵੋਟਾਂ ਦੀ ਗਿਣਤੀ ਦੇ ਵਿੱਚ ਸੁਧਾਰ ਹੋਏਗਾ, ਯਾਨੀ ਵੋਟ ਪਰਸੈਂਟੇਜ ਦੇ ਵਿੱਚ ਸੁਧਾਰ ਹੋਏਗਾ? ਤਾਂ ਯੈਸ, ਬਹੱਤਰ ਪਰਸੈਂਟ ਲੋਕਾਂ ਨੇ ਕਿਹਾ, ਬਹੱਤਰ ਪੁਆਇੰਟ ਇੱਕ ਪਰਸੈਂਟ ਜੋ ਇਸ ਸਰਵੇ ਦੇ ਵਿੱਚ ਨਿਕਲ ਕੇ ਆਇਆ, ਲੋਕਾਂ ਨੇ ਕਿਹਾ ਕਿ ਹਾਂ, ਇਸ ਦੇ ਨਾਲ VOTING percentage ਵਧੇਗੀ, ਵੋਟਰਾਂ ਦੀ ਗਿਣਤੀ ਸੁਧਾਰ ਹੋਏਗਾ। ਸਾਢੇ ਸਤਾਰਾਂ ਪਰਸੈਂਟ ਨੇ ਕਿਹਾ ਕਿ ਨਹੀਂ, ਸੁਧਾਰ ਨਹੀਂ ਹੋਏਗਾ, ਔਰ ਸਾਢੇ ਦਸ ਪਰਸੈਂਟ ਨੇ ਕਿਹਾ ਕਿ ਇਸ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ। ਅਗਲੇ ਸਵਾਲ ਤੇ ਆਉਣੇ ਆ। ਹੋਰ ਇਸ ਦੇ ਵਿੱਚ ਜਿਹੜੇ ਜਿੰਨੇ ਜਿੰਨੇ ਵੀ ਸਵਾਲ ਹੈ, ਉਹ ਸਾਰੇ ਵਾਜਬ ਨੇ ਇਸ ਚੀਜ਼ ਨੂੰ ਲੈ ਕੇ ਪੁੱਛੇ ਜਾਣੇ। ਅਮਰੀਕਾ, ਕੈਨੇਡਾ ਤੇ ਜਰਮਨੀ ਵਰਗੇ ਦੇਸ਼ਾਂ ਦੇ ਵਿੱਚ ਇਕੱਠੀਆਂ ਚੋਣਾਂ ਕਰਵਾਉਣ ਵਾਲੇ ਮਾਡਲ ਮਾਡਲ ਨੂੰ ਅਪਣਾਉਣਾ ਚਾਹੀਦਾ। ਇਹ ਜਿਹੜੇ ਦੇਸ਼ ਨੇ ਅਮਰੀਕਾ, ਕੈਨੇਡਾ, ਜਰਮਨੀ, ਇੱਥੇ ਇੱਕੋ ਵਾਰੀ ਚੋਣਾਂ ਹੁੰਦੀਆਂ ਨੇ, ਇਹਨਾਂ ਦੇ ਆਪਣੇ ਮਾਡਲਸ ਨੇ। ਇਹ ਸਿਰਫ ਹਿੰਦੁਸਤਾਨ ਹੈ, ਭਾਰਤ ਹੈ, ਜਿੱਥੇ ਪੂਰਾ ਸਾਲ, ਪੰਜ ਸਾਲ ਹੀ ਚੋਣਾਂ ਚੱਲਦੀਆਂ ਰਹਿੰਦੀਆਂ, ਕਦੇ ਕਿਸੇ ਸੂਬੇ ਦੀਆਂ, ਕਦੇ ਕਿਸੇ ਸੂਬੇ ਦੀਆਂ। ਤਾਂ ਬਾਹਰਲੇ ਦੇਸ਼ਾਂ ਦਾ ਜਿਹੜਾ ਇਹ ਸਟਰਕਚਰ ਹੈ, ਕੀ ਇਸ ਨੂੰ ਅਪਣਾਉਣਾ ਚਾਹੀਦਾ? ਤਾਂ ਅਠਾਹਠ ਪੁਆਇੰਟ ਸੱਤ ਪਰਸੈਂਟ ਲੋਕਾਂ ਨੇ ਕਿਹਾ ਕਿ ਯੈਸ, ਹਾਂ, ਇਸ ਮਾਡਲ ਨੂੰ ਅਪਣਾਉਣਾ ਚਾਹੀਦਾ। ਪੰਦਰਾਂ ਪਰਸੈਂਟ ਨੇ ਕਿਹਾ ਕਿ ਨਹੀਂ, ਸਾਡੇ ਵਾਲਾ ਮਾਡਲ ਠੀਕ ਹੈ। ਪੰਜ ਪੁਆਇੰਟ ਚਾਰ ਪਰਸੈਂਟ ਲੋਕਾਂ ਨੇ ਕਿਹਾ ਕਿ ਅਸੀਂ ਇਸ ਬਾਰੇ ਕੁਝ ਕਹਿ ਨਹੀਂ ਸਕਦੇ। ਸੋ ਇਹ ਸਵਾਲ ਨੇ ਮੋਟੇ ਤੌਰ ਤੇ ਜਿਹੜੇ ਅਸੀਂ ਪੁੱਛੇ ਨੇ ਇਸ ਸਰਵੇ ਦੇ ਵਿੱਚ, ਔਰ ਇਸ ਤੇ ਲੋਕਾਂ ਨੇ ਆਪਣੀ ਰਾਏ ਦਿੱਤੀ ਹੈ ਤਾਂ ਇੱਕ ਓਵਰਆਲ ਐਵਰੇਜ ਜਿਹੜੀ ਹੈ ਉਹ ਨਿਕਲ ਕੇ ਆਈ ਹੈ ਕਿ ਅੱਸੀ ਪਰਸੈਂਟ ਲੋਕ ਇਸ one nation one election ਦੇ ਫੈਸਲੇ ਨਾਲ ਇਸ ਸਰਵੇ ਦੇ ਵਿੱਚ ਸਹਿਮਤ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਯੈਸ, ਐਸਾ ਫੈਸਲਾ ਹੋਣਾ ਚਾਹੀਦਾ ਹੈ। ਕੁਝ ਹੋਰ ਅੰਕੜਿਆਂ ਤੇ ਅਸੀਂ ਨਜ਼ਰ ਪਾਉਣੇ ਆ ਅੱਗੇ, ਇਸ ਦੇ ਵਿੱਚ ਹੋਰ ਅੰਕੜੇ ਨੇ। ਇਹ ਵੀ ਇੱਕ ਸਵਾਲ ਹੈ ਕਿ ਇੱਕੋ ਸਮੇਂ ਚੋਣਾਂ ਕਰਵਾਉਣ ਦੇ ਨਾਲ ਭਾਰਤ 'ਚ ਲੋਕਤੰਤਰ ਮਜ਼ਬੂਤ ਹੋਏਗਾ ਜਾਂ ਕਮਜ਼ੋਰ ਹੋਏਗਾ? ਕਿਉਂਕਿ ਲੋਕਤੰਤਰ ਦਾ ਪਰਵ ਕਿਹਾ ਜਾਂਦਾ ਹੈ, ਜਦੋਂ ਵੋਟਾਂ ਪੈਂਦੀਆਂ ਦੇਸ਼ ਦੇ ਵਿੱਚ ਉਸ ਨੂੰ ਲੋਕਤੰਤਰ ਦਾ ਪਰਵ ਕਿਹਾ ਜਾਂਦਾ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਇਹ ਪਰਵ ਮਨਾਉਂਦੇ ਆ। ਸੋ ਇਸ ਕਰਕੇ ਸਵਾਲ ਹੈ ਕਿ ਇੱਕੋ ਵੇਲੇ ਇਹ ਹੋਣ ਨਾਲ, ਬਜਾਏ ਕਿ ਪੰਜ ਸਾਲ ਵੋਟਾਂ ਚੱਲੀ ਜਾਣ, ਇੱਕੋ ਵੇਲੇ ਹੋਣ ਨਾਲ ਕੀ ਲੋਕਤੰਤਰ ਮਜ਼ਬੂਤ ਹੋਏਗਾ ਜਾਂ ਕਮਜ਼ੋਰ ਹੋਏਗਾ? ਤਾਂ ਅੰਕੜਾ ਇੱਥੇ ਵੀ ਬੜਾ ਦਿਲਚਸਪ ਹੈ, ਉਨੱਤਰ ਪੁਆਇੰਟ ਨੌਂ ਯਾਨੀ ਕਰੀਬ ਸੱਤਰ ਪਰਸੈਂਟ ਲੋਕਾਂ ਨੇ ਕਿਹਾ ਕਿ ਯੈਸ, ਲੋਕਤੰਤਰ ਮਜ਼ਬੂਤ ਹੋਏਗਾ। ਤੇਰਾਂ ਪੁਆਇੰਟ ਚਾਰ ਪਰਸੈਂਟ ਨੇ ਕਿਹਾ ਕਿ ਨਹੀਂ, ਇਸ ਦੇ ਨਾਲ ਲੋਕਤੰਤਰ ਕਮਜ਼ੋਰ ਹੋਏਗਾ ਔਰ ਸੋਲਾਂ ਪੁਆਇੰਟ ਸੱਤ ਪਰਸੈਂਟ ਲੋਕਾਂ ਨੇ ਕਿਹਾ ਕਿ ਇਸ ਦਾ ਕੋਈ ਅਸਰ ਇਸ ਤੇ ਨਹੀਂ ਹੋਏਗਾ, ਚਾਹੇ ਇੱਕੋ ਸਮੇਂ ਕਰਾਈਆਂ ਜਾਣ ਚਾਹੇ ਵੱਖ-ਵੱਖ ਸਮੇਂ ਕਰਾਈਆਂ ਜਾਣ। ਸੋ ਇਹ ਸਵਾਲ ਨੇ ਮੋਟੇ ਤੌਰ ਤੇ ਜਿੰਨੇ ਇਸ ਸਰਵੇ ਦੇ ਵਿੱਚ ਅਸੀਂ ਪੁੱਛੇ ਸੀ ਔਰ ਇਹਨਾਂ ਸਵਾਲਾਂ ਦੇ ਵਿੱਚ ਜਿਹੜਾ ਇਹ ਡਾਟਾ ਨਿਕਲ ਕੇ ਆਇਆ, ਇਹ ਫਿਗਰ ਨਿਕਲ ਕੇ ਆਈ ਹੈ, ਉਹ ਓਵਰਆਲ ਅੰਕੜਾ ਜਿਹੜਾ ਹੈ ਉਹ ਅੱਸੀ ਪਰਸੈਂਟ ਬਣਦਾ ਹੈ। ਅੱਸੀ ਪਰਸੈਂਟ ਅੰਕੜਾ ਇਹ ਕਹਿ ਰਿਹਾ, ਅੱਸੀ ਪਰਸੈਂਟ ਲੋਕ ਜਿਹੜੇ ਨੇ ਇਹ ਕਹਿ ਰਹੇ ਨੇ ਕਿ ਹਾਂ, ਜਿਹੜਾ ਹੈ ਇਹ one nation one election ਇਸ ਪਾਸੇ ਵੱਲ ਵਧਣਾ ਚਾਹੀਦਾ, ਜਾਣਾ ਚਾਹੀਦਾ ਔਰ ਅਸੀਂ ਇਸ ਦੇ ਨਾਲ ਸਹਿਮਤ ਹਾਂ। ਸੋ ਇਹ ਅੰਕੜਾ ਨਿਕਲ ਕੇ ਆਇਆ ਕਿ ਕੀ ਤੁਸੀਂ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇੱਕੋ ਸਮੇਂ ਕਰਵਾਉਣ ਦੇ ਫੈਸਲੇ ਦੇ ਨਾਲ ਸਹਿਮਤ ਹੋ? ਤਾਂ ਇਹ ਓਵਰਆਲ ਅੰਕੜਾ ਹੈ ਅੱਸੀ ਪਰਸੈਂਟ ਯੈਸ, ਸੋਲਾਂ ਪਰਸੈਂਟ ਨੋ ਤੇ ਚਾਰ ਪਰਸੈਂਟ ਨੇ ਕਿਹਾ ਕਿ ਅਸੀਂ ਕਹਿ ਨਹੀਂ ਸਕਦੇ। ਸੋ ਸਰਕਾਰ ਵੱਲੋਂ ਇਹ ਪਾਈਪਲਾਈਨ ਦੇ ਵਿੱਚ ਨੇ, ਹਾਲਾਂਕਿ ਇਸ ਨੂੰ ਲਾਗੂ ਕਰਨਾ ਇਹ ਇੱਕ ਇੱਕੋ ਸਮੇਂ ਲਾਗੂ ਨਹੀਂ ਕੀਤਾ ਜਾ ਸਕਦਾ। ਇਸ ਨੂੰ ਲਾਗੂ ਕਰਨਾ ਵੀ ਬੜੀ ਟੇਢੀ ਖੀਰ ਹੈ ਕਿ ਬੜੀਆਂ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਨੇ ਔਰ ਸੂਬਿਆਂ ਦੀਆਂ ਸਰਕਾਰਾਂ ਜਿਨ੍ਹਾਂ ਦਾ ਕਾਰਜਕਾਲ ਦੋ ਦੋ ਸਾਲ, ਢਾਈ ਢਾਈ ਸਾਲ ਪਿਆ, ਕਿਸੇ ਦਾ ਸਾਲ ਪਿਆ, ਕਿਸੇ ਦਾ ਛੇ ਮਹੀਨੇ ਪਿਆ, ਕਿਸੇ ਦਾ ਦੋ ਸਾਲ ਪਿਆ, ਉਹਨਾਂ ਨੂੰ ਕਿਵੇਂ ਐਡਜਸਟ ਕੀਤਾ ਜਾਊਗਾ, ਇਹ ਕਾਫੀ ਅਹਿਮ ਸਵਾਲ ਹੈ।